ਇਹ ਹੈ ਅਰਬ ਦਾ ਸਦੀਆਂ ਪੁਰਾਣਾ ਕਿਲ੍ਹਾ ਤੇ ਇਹਦਾ ਨਾਮ QalatAlBahrain ਹੈ। ਬਹਿਰੀਨ ਦੇ ਵਿੱਚ ਅਗਰ ਸਭ ਤੋਂ ਪੁਰਾਣੀ ਜਗ੍ਹਾ ਦੀ ਗੱਲ ਕਰੀਏ ਤਾਂ ਉਹ ਕਿਲ੍ਹਾ ਹੀ ਹੈ। ਮੰਨਿਆ ਜਾਂਦਾ ਵੀ ਇਹ 6ਵੀਂ ਸਦੀ ਦਾ ਬਣਿਆ ਹੋਇਆ ਕਿਲ੍ਹਾ ਹੈ। ਕਈ ਖੋਜਾਂ ਦੇ ਰਾਹੀਂ ਇਤਿਹਾਸ ਦੇ ਬਾਰੇ ਬਹੁਤ ਕੁਝ ਪਤਾ ਲੱਗਿਆ ਇੱਥੋਂ। ਦੱਸਿਆ ਜਾਂਦਾ, ਕਹਿੰਦੇ ਵੀ 1954 ਦੇ ਵਿੱਚ ਇਹਦੀ 40 ਫੁੱਟ ਤੱਕ ਦੀ ਖੁਦਾਈ ਕਰੀ ਗਈ, ਜਿਹਦੇ ਵਿੱਚੋਂ ਕਈ ਪੁਰਾਣੀਆਂ ਵਸਤਾਂ, ਉਹ ਪਹਿਲਾਂ ਦੇ ਟਾਈਮ ਦੇ ਜਿਹੜੇ ਰਾਜੇ ਮਹਾਰਾਜਿਆਂ ਦੇ ਉਹ ਇੱਥੇ ਰਹੇ ਨੇ, ਕਈ ਸੱਭਿਅਤਾਵਾਂ ਇੱਥੇ ਰਹੀਆਂ ਨੇ, ਉਹਨਾਂ ਦੇ ਇਤਿਹਾਸ ਬਾਰੇ ਬਹੁਤ ਕੁਝ ਪਤਾ ਲੱਗਿਆ। ਇਹਦੇ 'ਚ ਟੋਟਲ ਸੱਤ ਪਰਤਾਂ ਨੇ, ਜਿਹੜੀਆਂ ਕਿ ਕਹਿੰਦੇ 2300 ਈਸਾ ਪੂਰਬ ਤੋਂ 18ਵੀਂ ਸਦੀ ਤੱਕ ਵੱਖ-ਵੱਖ ਵਸਨੀਕਾਂ ਦੁਆਰਾ ਬਣਾਈਆਂ ਗਈਆਂ। ਇਸ ਏਰੀਏ ਦੇ ਵਿੱਚ ਕੈਸੀ, ਯੂਨਾਨੀ, ਪੁਰਤਗਾਲੀ ਤੇ ਫਾਰਸੀ ਲੋਕ ਵੀ ਸ਼ਾਮਲ ਸੀ। ਇਹ ਜਗ੍ਹਾ ਕਦੇ ਦਿਲਮੁਨ ਸੱਭਿਅਤਾ ਦੀ ਰਾਜਧਾਨੀ ਰਹੀ ਹੈ ਅਤੇ 2005 ਦੇ ਵਿੱਚ ਇਹਦੀ ਜਿਹੜੀ ਸਾਂਭ ਸੰਭਾਲ ਦਾ ਜ਼ਿੰਮਾ ਹੈ, ਉਹ UNESCOWorldHeritage ਨੇ ਸਾਂਭ ਲਿਆ ਸੀ। ਅੱਜ ਵੀ ਇਹ ਕਿਲ੍ਹਾ ਇਹਨਾਂ ਨੇ ਉਸੇ ਤਰ੍ਹਾਂ ਕਾਇਮ ਰੱਖਿਆ ਹੋਇਆ। ਇਹਦੀਆਂ ਦੀਵਾਰਾਂ, ਇਹਦੇ ਵਿੱਚ ਮਿੱਟੀ, ਰੇਤਾ, ਸਭ ਕੁਝ ਉਦਾਂ ਜਿਵੇਂ ਉਦੋਂ ਸੀ, ਐਜ ਪਰ it ਇਹਨਾਂ ਨੇ ਉਦਾਂ ਹੀ ਰੱਖਿਆ ਹੋਇਆ। ਤੇ ਅੱਜ ਵੀ ਇੱਥੇ ਇੱਕ ਗਾਰਡ ਤੇ ਕੰਪਨੀ ਵੱਲੋਂ ਪ੍ਰੋਪਰ ਐਨ ਤਰੀਕੇ ਨਾਲ ਇਹਦੇ ਵਿੱਚ ਲਾਈਟਿੰਗ ਕਰੀ ਹੋਈ ਹੈ। ਲੋਕ ਸ਼ਾਮ ਨੂੰ ਆਉਂਦੇ ਆ, ਨਾਲ ਨਜ਼ਾਰਾ ਸਮੁੰਦਰੀ ਏਰੀਆ ਪੈਂਦਾ ਕੋਲੇ, ਤਾਂ ਫੋਟੋ ਸ਼ੂਟ ਕਰਵਾਉਂਦੇ ਆ। ਤੇ ਨਾਲ ਉਹ ਲੋਕ, ਹਾਲਾਂਕਿ ਬਹਿਰੀਨ ਨੇ ਬਹੁਤ ਤਰੱਕੀ ਕਰ ਲਈ ਹੈ, ਅਰਬ ਮੁਲਕ ਬਹੁਤ ਅੱਗੇ ਨਿਕਲ ਗਏ ਆ, ਪਰ ਇਹ ਲੋਕ ਹਜੇ ਵੀ ਆਪਣੀਆਂ ਯਾਦਾਂ ਜਿਹੜੇ ਅਤੀਤ ਦੀਆਂ ਹੈਗੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਲਈ ਇਹਨਾਂ ਨੇ ਹਜੇ ਵੀ ਬਹੁਤ ਉਪਰਾਲੇ ਕਰੇ ਹੋਏ ਤੇ ਅੱਜ ਵੀ ਉਹ ਚੀਜ਼ਾਂ ਨੂੰ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ।